ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵੀਡੀਓ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਆਉਣ ਵਾਲੇ ਹਰ ਇੱਕ ਨੋਟੀਫਿਕੇਸ਼ਨ ਦੀ ਜਾਣਕਾਰੀ ਤੁਹਾਨੂੰ ਮਿਲ ਸਕੇ। ਅੱਜ ਦੀ ਆਪਣੀ ਵੀਡੀਓ ਹੈ Punjabi University Patiala ਦੇ ਐਗਜ਼ਾਮ ਦੇ ਰਿਗਾਰਡਿੰਗ, ਠੀਕ ਹੈ ਜੀ। ਇਹਨਾਂ ਨੇ ਜਿਹੜੇ ਐਗਜ਼ਾਮ MCA ਔਰ MBA ਦੇ ਹੋਣੇ ਸੀ, ਉਹ ਇਹਨਾਂ ਨੇ ਹੁਣ ਪੋਸਟਪੋਨ ਕਰ ਦਿੱਤੇ ਹੈ ਤੇ ਇਸ ਚੀਜ਼ ਨੂੰ ਲੈ ਕੇ ਹੁਣ ਇਹਨਾਂ ਨੇ ਇੱਕ ਨਿਊ ਨੋਟੀਫਿਕੇਸ਼ਨ ਪਾਇਆ। ਨੋਟੀਫਿਕੇਸ਼ਨ ਦੇ ਵਿੱਚ ਇਹਨਾਂ ਨੇ ਇਹ ਦੱਸਿਆ, ਪਹਿਲਾਂ ਇਹ ਕਹਿੰਦੇ ਸੀ ਵੀ ਜਿਹੜੇ ਡੇਟ ਸ਼ੀਟ ਹੈ ਜਨਵਰੀ ਦੇ ਥਰਡ ਵੀਕ ਦੇ ਵਿੱਚ ਆ ਜਾਣੀ ਹੈ। ਸੋ ਇਸ ਚੀਜ਼ ਨੂੰ ਹੀ ਧਿਆਨ ਦੇ ਵਿੱਚ ਰੱਖਦੇ ਹੋਏ ਹੁਣ ਇਹਨਾਂ ਨੇ online ਕਲਾਸਾਂ ਲਗਾਉਣ ਦਾ ਫੈਸਲਾ ਲਿਆ, ਠੀਕ ਹੈ ਜੀ। ਆਹ ਨੋਟੀਫਿਕੇਸ਼ਨ ਇਹਨਾਂ ਨੇ ਅੱਜ ਪਾਇਆ, ਤੁਸੀਂ ਚੈੱਕ ਕਰ ਸਕਦੇ ਹੋ। 7/1/2022 ਦਾ ਨੋਟੀਫਿਕੇਸ਼ਨ ਹੈ। ਇਸ ਦੇ ਵਿੱਚ ਇਹ ਕੀ ਕਹਿੰਦੇ ਆ? ਕਹਿੰਦੇ ਯੂਨੀਵਰਸਿਟੀ ਵਿੱਚ ਚੱਲ ਰਹੇ ਵਰਤਮਾਨ ਸਮੈਸਟਰ ਸੰਬੰਧੀ ਨਿਮਨਲਿਖਤ ਨਿਰਦੇਸ਼ ਹਨ। ਜਿਨ੍ਹਾਂ ਕਲਾਸਾਂ ਦੀ ਪੜ੍ਹਾਈ ਦਾ ਕਾਰਜ ਮਿਤੀ 13/9/2021 ਤੋਂ ਸ਼ੁਰੂ ਹੋਇਆ ਸੀ, ਦੇ ਦਰਮਿਆਨ ਦੀ ਪੜ੍ਹਾਈ ਦਾ ਸ਼ਡਿਊਲ 2 ਹਫ਼ਤੇ ਲਈ ਭਾਵ ਮਿਤੀ 21/1/2022 ਤੱਕ ਵਧਾਇਆ ਜਾਂਦਾ ਹੈ। ਇਸ ਤਰ੍ਹਾਂ ਹੀ ਨਵੇਂ ਸ਼ੁਰੂ ਕੀਤੇ ਗਏ 5 ਸਾਲਾ ਇੰਟੀਗ੍ਰੇਟ ਕੋਰਸਾਂ ਦੀ ਪੜ੍ਹਾਈ ਦਾ ਕਾਰਜ ਪਹਿਲੇ ਤੈਅ ਹੋਏ ਸਮੇਂ ਦੇ ਹੋਰ 2 ਹਫ਼ਤੇ ਲਈ ਵਧਾਇਆ ਜਾਂਦਾ ਹੈ। ਸਰਦੀਆਂ ਦੀ ਛੁੱਟੀਆਂ ਦੀ ਸਮਾਪਤੀ ਉਪਰੰਤ ਪੜ੍ਹਾਈ ਦਾ ਕਾਰਜ online ਵਿਧੀ ਰਾਹੀਂ ਹੋਵੇਗਾ। ਇਸ ਸੰਬੰਧੀ ਅਧਿਆਪਨ ਵਿਭਾਗਾਂ ਦੇ ਮੁਖੀ ਇੰਚਾਰਜ ਸਾਹਿਬਾਨ ਲੋੜੀਂਦੀ ਕਾਰਵਾਈ ਕਰ ਲੈਣ ਜੀ। ਪ੍ਰੀਖਿਆਵਾਂ ਦੇ ਕੰਡਕਟ ਸੰਬੰਧੀ ਕੰਟਰੋਲਰ ਨਾਲ ਰਾਬਤਾ ਕਾਇਮ ਕਰ ਲਿਆ ਜਾਵੇ, ਠੀਕ ਹੈ ਜੀ। ਜਿਨ੍ਹਾਂ ਦਾ ਸਮੈਸਟਰ 13/9/2021 ਤੋਂ ਸ਼ੁਰੂ ਹੋਇਆ ਸੀਗਾ, ਹੁਣ ਉਹਨਾਂ ਦਾ ਸਮੈਸਟਰ ਹੈ 21/1/2022 ਤੱਕ ਵਧਾ ਦਿੱਤਾ ਗਿਆ ਤੇ ਜਿਹੜੀ ਤੁਹਾਡੀ ਕਲਾਸਿਸ ਨੇ online ਲੱਗਣਗੀਆਂ। ਸੋ online ਕਲਾਸਿਸ ਨੇ, ਸੋ ਆਪਾਂ ਥੋੜ੍ਹਾ ਜਿਹਾ ਇਸ ਤੋਂ ਆਈਡੀਆ ਲਗਾ ਸਕਦੇ ਹਾਂ ਵੀ ਸ਼ਾਇਦ ਇਹ University exam online conduct ਕਰਵਾ ਲਵੇ, ਠੀਕ ਹੈ ਜੀ, ਕਿਉਂਕਿ ਕੋਵਿਡ ਹੈ ਬਹੁਤ ਵੱਧ ਚੁੱਕਿਆ। ਸੋ ਇਸ ਚੀਜ਼ ਨੂੰ ਤਾਂ ਯੂਨੀਵਰਸਿਟੀ ਨੂੰ ਧਿਆਨ ਦੇ ਵਿੱਚ ਰੱਖਦੇ ਐਗਜ਼ਾਮ ਆਪਣੇ online ਕੰਡਕਟ ਕਰਵਾਉਣੇ ਪੈਣਗੇ। ਬਾਕੀ ਦੇਖਣਾ ਇਹੀ ਹੋਵੇਗਾ ਵੀ ਯੂਨੀਵਰਸਿਟੀ ਕੀ ਡਿਸੀਜਨ ਲੈਂਦੀ ਹੈ। ਫਿਲਹਾਲ ਇਹਨਾਂ ਨੇ ਇਹ ਕਿਹਾ ਵੀ ਜਿਹੜੀ ਕਲਾਸਿਸ ਨੇ ਹੁਣ 21/1/2022 ਤੱਕ online ਲੱਗਣਗੀਆਂ ਤੇ ਉਦੋਂ ਹੀ ਜਨਵਰੀ ਦਾ ਥਰਡ ਵੀਕ ਸ਼ੁਰੂ ਹੋ ਜਾਣਾ ਤੇ ਉਸ ਟਾਈਮ ਦੇ ਵਿੱਚ ਤੁਹਾਡੀ ਜਿਹੜੀ ਪ੍ਰੀਖਿਆ ਦਾ ਸ਼ਡਿਊਲ ਹੈ ਉਹ ਪਾ ਦਿੱਤਾ ਜਾਵੇਗਾ, ਠੀਕ ਹੈ ਜੀ। ਹੋਰ ਨਿਊ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਹਰ ਇੱਕ ਨੋਟੀਫਿਕੇਸ਼ਨ ਦੀ ਜਾਣਕਾਰੀ ਤੁਹਾਨੂੰ ਮਿਲ ਸਕੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.